ਤੁਸੀਂ ਕਦੀ ਸੁਣਿਆ ਕਿ ਕਿਸੇ ਡੀਸੀ ਜਾਂ ਕਿਸੇ ਐਸਐਸਪੀ ਦੀ 15 ਲੱਖ ਰੁਪਈਆ ਮਹੀਨਾ ਤਨਖਾਹ ਹੋਵੇ? ਨਹੀਂ ਸੁਣਿਆ ਹੋਊਗਾ, ਪਰ ਫਿਰੋਜ਼ਪੁਰ ਦੇ ਵਿੱਚ ਇਹ ਤਨਖਾਹ ਹੈਗੀ ਆ 15 ਲੱਖ ਰੁਪਈਆ ਇੱਕ ਦਿਨ ਦੀ। ਤੁਸੀਂ ਹੋਰ ਵੀ ਹੈਰਾਨ ਹੋਵੋਗੇ, ਪਹਿਲਾਂ ਮੈਂ 15 ਲੱਖ ਰੁਪਈਆ ਮਹੀਨਾ ਕਿਹਾ ਤੇ ਹੁਣ ਮੈਂ 15 ਲੱਖ ਇੱਕ ਦਿਨ ਦੀ ਕਹੀ ਆ। ਉਹ ਫਿਰੋਜ਼ਪੁਰ ਦੇ ਵਿੱਚ ਹੈਗੀ ਆ, ਪਰ ਉਹ ਡੀਸੀ ਜਾਂ ਐਸਐਸਪੀ ਦੀ ਨਹੀਂ ਹੈ, ਉਹ ਫਿਰੋਜ਼ਪੁਰ ਦੇ ਚੋਰਾਂ ਦੀ ਆ। ਫਿਰੋਜ਼ਪੁਰ ਦੇ ਵਿੱਚ ਜਿਹੜੇ ਗਰੋਹ ਬਣੇ ਆ, ਉਹਨਾਂ ਦੀ ਤਨਖਾਹ ਇੱਕ ਦਿਨ ਦੀ 15-15 ਲੱਖ ਰੁਪਈਆ ਹੈ। ਆਓ ਤੁਹਾਨੂੰ ਇੱਕ ਸਟੋਰੀ ਸੁਣਾਉਣਾ ਜਿਹੜੀ ਕਿ ਦਸੰਬਰ 2024 ਦੀ ਹੈ, ਜਿਹਦਾ ਅੱਜ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ। ਸਾਡੀ ਪੁਲਿਸ ਦੀ ਸਿਆਣਪ ਦੇਖੋ, ਉਸ ਵੇਲੇ ਦੇ ਐਸਐਚਓ, ਉਸ ਵੇਲੇ ਦੇ ਜਿਹੜੇ ਵੱਡੇ ਅਫਸਰ ਸੀ, ਉਹਨਾਂ ਸਾਰਿਆਂ ਨੂੰ ਉਹ ਮਿਲੇ ਆ, ਪਰ ਪਰਚਾ ਦਰਜ ਨਹੀਂ ਕੀਤਾ ਗਿਆ। ਕਹਾਣੀ ਸਾਰੀ ਸੁਣਦੇ ਹਾਂ, ਜੁੜੇ ਰਹੋ ਅਖੀਰ ਤੱਕ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਜੀਵੇ ਪੰਜਾਬ ਚੈਨਲ ਦੇ ਨਾਲ ਤੇ ਮੈਂ ਗੁਰਦਰਸ਼ਨ ਸਿੰਘ ਸੰਧੂ। ਲੁੱਟਾਂ ਖੋਹਾਂ, ਚੋਰੀਆਂ, ਸਨੈਚਿੰਗ ਜਿਹੜੀ ਆ ਤੁਸੀਂ ਬਹੁਤ ਦੇਖੀ ਸੁਣੀ ਹੋਣੀ ਅਖਬਾਰਾਂ ਦੇ ਵਿੱਚ ਉਹਨਾਂ ਦੀਆਂ ਖਬਰਾਂ ਤੇ ਟੀਵੀਆਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਵੀਡੀਓ ਆ, ਸੀਸੀਟੀਵੀ ਫੁਟੇਜ ਵੀ ਦੇਖੇ ਹੋਣਗੇ। ਇੱਕ ਐਸੀ ਚੋਰੀ ਫਿਰੋਜ਼ਪੁਰ ਦੇ ਵਿੱਚ ਹੁੰਦੀ ਹੈ ਦਸੰਬਰ 2024 ਦੇ ਵਿੱਚ ਤੇ ਉਹ ਚੋਰੀ ਅੱਜ ਤੱਕ ਕਿਸੇ ਪੁਲਿਸ ਥਾਣੇ ਦੇ ਵਿੱਚ ਦਰਜ ਵੀ ਨਹੀਂ ਕੀਤੀ ਗਈ। ਜਿਸ ਪਰਿਵਾਰ ਦੇ ਵਿੱਚ ਮੈਂ ਬੈਠਾ ਵਾਂ, ਇਹ ਮੇਰੇ ਨਾਲ ਦੋਵੇਂ ਜੀ ਬਜ਼ੁਰਗ ਜਿਹੜੇ ਆ, ਉਹ ਇੱਥੇ ਫਿਰੋਜ਼ਪੁਰ ਦੇ ਆਮੇ ਵਾਲੇ ਪਿੰਡ ਦੇ ਵਿੱਚ ਰਹਿੰਦੇ ਆ। ਇਹਨਾਂ ਦੀ ਜਿਹੜਾ ਬੇਟਾ ਆ ਤੇ ਇਹਨਾਂ ਦੀ ਨੂੰਹ ਜਿਹੜੀ ਆ, ਉਹ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਬੇਟੀਆਂ ਆਪੋ ਆਪਣੇ ਘਰੀਂ ਵਿਆਹੀਆਂ। ਹੁਣ ਇਹਨਾਂ ਦੇ ਨਾਲ ਇੱਕ ਬੜੀ ਵੱਡੀ ਠੱਗੀ ਹੁੰਦੀ ਆ ਤੇ ਉਸ ਠੱਗੀ ਦੀਆਂ, ਉਸ ਚੋਰੀ ਦੀਆਂ, ਉਸ ਸਨੈਚਿੰਗ ਦੀਆਂ ਜਿਹੜੀਆਂ ਵੀਡੀਓ ਆ, ਸੀਸੀਟੀਵੀ ਫੁਟੇਜ ਆ, ਉਹ ਉਸ ਪਰਿਵਾਰ ਦੇ ਵੱਲੋਂ ਥਾਂ ਥਾਂ ਤੇ ਲੋਕਾਂ ਦੇ ਸੀਸੀਟੀਵੀ ਕੈਮਰਿਆਂ ਦੇ ਵਿੱਚ, ਦੁਕਾਨਾਂ 'ਚ, ਘਰਾਂ 'ਚ ਜਾ ਕੇ ਪੁਲਿਸ ਨੂੰ ਪ੍ਰੋਵਾਈਡ ਕੀਤੇ ਜਾਂਦੇ ਆ। ਪਰ ਹੈਰਾਨਗੀ ਦੀ ਹੱਦ ਇਹ ਆ ਕਿ ਉਸ ਵੇਲੇ ਦੇ ਐਸਐਚਓ ਨੇ ਜਾਂ ਉਸ ਵੇਲੇ ਦੇ ਐਸਐਸਪੀ ਨੇ, ਕਿਸੇ ਨੇ ਵੀ ਇਹ ਜ਼ਹਿਮਤ ਨਹੀਂ ਉਠਾਈ ਕਿ ਇਸ ਵੱਡੀ ਜਿਹੜੀ ਖੋਹ ਆ, ਲੁੱਟ ਆ, ਉਹਦੀ ਐਫਆਈਆਰ ਦਰਜ ਕੀਤੀ ਜਾਵੇ। ਮੇਰੇ ਨਾਲ ਬੇਬੇ ਜੀ ਨੇ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਜੀ ਤੁਹਾਡਾ?
ਜਸਵੀਰ ਕੌਰ।
ਅੱਛਾ, ਹੋਇਆ ਕੀ ਸੀ ਮਾਤਾ ਜੀ, ਦੱਸੋ ਮੈਨੂੰ।
ਮੈਂ ਸੋਨਾ ਲੈ ਕੇ ਆ ਰਹੀ ਸੀ ਸੁਨਿਆਰੇ ਦੁਕਾਨ ਤੋਂ। ਮੈਂ ਬਾਜ਼ਾਰੇ ਬਾਜ਼ਾਰ ਤੁਰੀ ਆਉਂਦੀ ਸੀ। ਮੈਂ ਮਖੂ ਗੇਟ ਆਈ ਹਾਂ। ਮਖੂ ਗੇਟ ਮੈਂ ਮਾੜਾ ਜਿਹਾ ਆਪਦਾ ਬੈਗ ਚੈੱਕ ਕੀਤਾ ਹੈ। ਮੇਰਾ ਡੱਬਾ ਸੋਨਾ ਵਾਲਾ ਵਿੱਚ ਸੀਗਾ। ਜਦੋਂ ਮੈਂ ਬੱਸ ਚੜ੍ਹਨ ਲੱਗੀ ਹਾਂ, ਪਹਿਲੀ ਪੌੜੀ ਚੜ੍ਹੀ, ਜਦੋਂ ਦੂਜੀ ਪੌੜੀ ਤੇ ਪੈਰ ਧਰਿਆ, ਮੈਂ ਬੈਗ ਇੰਝ ਆਪਦਾ ਪੇਟ ਨਾਲ ਲਾਇਆ ਸੀ ਤੇ ਜੇ ਮੈਂ ਮਾੜਾ ਜਿਹਾ ਖਿੱਚਿਆ ਤੇ ਮੇਰਾ ਬੈਗ ਹੌਲਾ ਹੋ ਗਿਆ। ਮੈਂ ਬੜਾ ਉੱਚੀ ਉੱਚੀ ਰੋਣ ਲੱਗ ਪਈ ਬੱਸ ਦੇ ਵਿੱਚ, ਬੜਾ ਰੌਲਾ ਪਾਇਆ। ਮੈਂ ਕਿਹਾ ਮੇਰਾ ਹਾਏ ਮੇਰਾ ਸੋਨਾ ਬੱਸ ਚੜ੍ਹਨ ਲੱਗਿਆ ਨਿਕਲ ਗਿਆ। ਕਿਸੇ ਨੇ ਮੇਰੀ ਉੱਥੇ ਬੱਸ ਵਾਲਿਆਂ ਕਿਸੇ ਨਹੀਂ ਸੁਣੀ, ਕੋਈ ਉੱਥੋਂ ਬੰਦਾ ਨਹੀਂ ਉਤਰਿਆ। ਮੈਂ ਥੱਲੇ ਉਤਰ ਗਈ ਹਾਂ, ਮੈਂ ਰੋਣ ਖੱਪਣ ਲੱਗ ਪਈ ਹਾਂ ਤੇ ਮੈਨੂੰ ਕੋਈ ਸੋਝ ਜੋੜ ਨਹੀਂ ਮੁੜ ਕੇ ਆਈ।
ਕਿੰਨੀਆਂ ਕੁ ਬੀਬੀਆਂ ਹੋਰ ਵੀ ਜਾਂ ਬੰਦੇ ਹੋਰ ਸੀ ਬੱਸ ਚੜ੍ਹਨ ਵਾਲੇ?
ਬਹੁਤ ਬਹੁਤ ਜ਼ਿਆਦਾ ਸੀ, ਰਸ਼ ਬਹੁਤ ਸੀਗਾ।
ਉਹਨਾਂ ਨੇ ਭੀੜ ਦਾ ਫਾਇਦਾ ਚੱਕਿਆ?
ਹਾਂਜੀ, ਭੀੜ ਦਾ ਫਾਇਦਾ ਤੱਕਿਆ ਵੀ ਇਹ ਮਾਤਾ ਚੜ੍ਹਨ ਲੱਗੀ ਆ ਤੇ ਹੁਣ ਸਾਡਾ ਦਾਅ ਲੱਗ ਜਾਏਗਾ। ਫਿਰ ਪਿੱਛਾ ਭੌਂ ਕੇ ਮੈਂ ਨਹੀਂ ਵੇਖਿਆ ਵੀ ਕੌਣ ਸੀ ਕੌਣ ਨਹੀਂ, ਹੈਗੀਆਂ ਦੋ ਜਨਾਨੀਆਂ ਨੇ, ਵਿੱਚ ਵੀਡੀਓ ਵੀ ਆਉਣ ਡਈਆਂ। ਫਿਰ ਵੇਖੋ ਵੀ ਉਹ ਬਾਅਦ ਚ ਜਦੋਂ ਆਪਾਂ ਵੀਡੀਓ ਕਢਾਈਆਂ ਨੇ, ਉਹ ਜਿਹਨੇ ਸੋਨਾ ਆਪਣਾ ਡੱਬਾ ਫੜਿਆ ਹੈ, ਉਹ ਬੱਸ ਦੇ ਅੱਗੋਂ ਦੀ ਕੱਛ ਦੇ ਵਿੱਚ ਮਾਰ ਕੇ ਤੁਰੀ ਜਾਂਦੀ ਆ ਉਵੇਂ, ਤੇ ਇੱਕ ਪਿੱਛੋਂ ਦੀ ਹੋ ਗਈ ਹੈ, ਉਹ ਮਹੂ ਗੇਟੋਂ ਜਾ ਕੇ ਵੀਡੀਓ ਦੇ ਵਿੱਚ ਉਵੇਂ ਜਾ ਕੇ ਟੈਂਪੂ ਤੇ ਬਹਿੰਦੀਆਂ ਪਈਆਂ।
ਤੁਸੀਂ ਮਾਤਾ ਜੀ, ਉਹ ਜਿਹੜਾ ਸੋਨਾ ਹੈ, ਉਹ ਇੱਕ ਤਾਂ ਦੱਸੋ ਕਿਹੜੇ ਸੁਨਿਆਰੇ ਤੋਂ ਬਣਾਇਆ ਸੀ ਤੇ ਕਿੰਨਾ ਸੋਨਾ ਸੀ ਤੇ ਇਹਦਾ ਤੁਸੀਂ ਕਰਨਾ ਕੀ ਸੀ?
ਆਪਣਾ ਇਹ ਆਪਣੀ ਨੂੰਹ ਦਾ ਸੋਨਾ ਸੀ। ਸਾਡੇ ਬੇਟੇ ਜਦੋਂ ਬਾਹਰ ਜਾਣਾ ਸੀ ਨਾ, ਉਦੋਂ ਅਸੀਂ ਧਰਿਆ ਸੀਗਾ। ਧਰਿਆ ਸੀ ਤੇ ਉਹ ਛੁਡਾ ਕੇ ਤੇ ਅਸੀਂ ਆਖਿਆ, ਸਾਡੀ ਨੂੰਹ ਰਾਣੀ ਆਖਣ ਲੱਗੀ ਵੀ ਆਪਾਂ ਥੋੜ੍ਹਾ ਜਿਹਾ ਮੈਂ ਸੋਨਾ ਹੋਰ ਬਣਵਾਉਣਾ ਹੈ, ਵੀ ਮੈਂ ਭਾਰਾ ਕਰਾਉਣਾ ਹੈ। ਅਸੀਂ ਆਖਿਆ ਚਲੋ ਤੁਸੀਂ ਪੈਸੇ ਪਾਉਣੇ ਆ। ਉਹਨਾਂ ਨੇ ਪੈਸੇ ਪਾ ਕੇ ਆਪਦਾ ਵੀ ਉਹ 14 ਤੋਲੇ ਸੋਨਾ ਬਣਾਇਆ, ਇੱਕ ਰਾਣੀ ਹਾਰ ਬਣਵਾਇਆ, ਟਿੱਕਾ ਬਣਵਾਇਆ 4 ਤੋਲਿਆਂ ਦਾ, ਕਾਂਟੇ ਵੱਡੇ ਵੱਡੇ ਬਣਵਾਏ ਆ। ਤੇ ਉਹਨਾਂ ਵੀ ਇਹਨਾਂ 14 ਤੋਲੇ ਆਪਦਾ ਸੋਨਾ ਬਣਾਇਆ। ਉਹਨਾਂ ਆਖਿਆ ਅਸੀਂ ਆਪਦਾ ਘਰ 100 ਹੁੰਦਾ ਆਪਦਾ, ਅਸੀਂ ਆਪਦਾ ਭਾਰਾ ਸੋਨਾ ਬਣਾਉਣਾ ਹੈ।
ਤੇ ਮਾਤਾ, ਕਿਹੜੇ ਸੁਨਿਆਰੇ ਤੋਂ ਬਣਾਇਆ ਸੀ?
ਆਪਣਾ ਵੀ ਬਲਜਿੰਦਰ ਸੁਨਿਆਰਾ ਹੈ।
ਇੱਥੇ ਇਹਦੇ ਦਿੱਲੀ ਗੇਟ ਦੇ ਅੰਦਰ?
ਦਿੱਲੀ ਗੇਟ, ਜਿੱਥੇ ਉੱਨ ਵਾਲੀ ਦੁਕਾਨ ਆ, ਉਹ ਉੱਨ ਵਾਲੀ ਦੁਕਾਨ ਤੋਂ ਛੱਡ ਕੇ ਨਾਲ ਸੱਜੇ ਹੱਥ ਦੋ ਕੁ ਦੁਕਾਨਾਂ, ਛੋਟੀ ਦੁਕਾਨ ਅੱਗੇ ਸ਼ੀਸ਼ਾ ਲੱਗਾ ਹੋਇਆ।
ਉੱਥੋਂ ਲੈ ਕੇ ਤੁਸੀਂ ਮਖੂ ਗੇਟ ਤੱਕ ਤੁਰ ਕੇ ਆਏ?
ਹਾਂਜੀ, ਤੁਰ ਕੇ ਆਇਆ ਮੈਂ, ਵਧੀਆ ਤੁਰੀ ਆਈ ਹਾਂ, ਕੋਈ ਨਹੀਂ ਮੈਨੂੰ ਕੋਈ ਪ੍ਰੋਬਲਮ ਆਈ ਕਿਸੇ ਗੱਲ ਦੀ। ਅੱਗੇ ਵੀ ਮੈਂ ਆਉਂਦੀ ਜਾਂਦੀ ਸੀ। ਤੇ ਜਦੋਂ ਮੈਂ ਬੱਸ ਚੜ੍ਹਨ ਲੱਗੀ ਹਾਂ, ਜਦੋਂ ਮੈਂ ਬੱਸ ਦੇ ਕੋਲ ਵੀ ਖੜ੍ਹੀ ਹਾਂ ਨਾ, ਮੈਂ ਮਾੜੀ ਜਿਹੀ ਜਿੱਪ ਖੋਲ੍ਹੀ ਆ, ਮੇਰਾ ਡੱਬਾ ਵਿੱਚ ਉਵੇਂ। ਤੇ ਜਦੋਂ ਮੈਂ ਬੱਸ ਚੜ੍ਹਨ ਲੱਗੀ ਹਾਂ, ਉਦੋਂ ਨਹੀਂ ਮੈਨੂੰ ਪਤਾ ਲੱਗਾ। ਦੂਜੀ ਪੈਰ ਸੀਟ ਤੇ ਧਰਿਆ ਪਿਆ ਪੌੜੀ ਤੇ। ਉਦੋਂ ਬਸ ਮੈਂ ਡੱਬਾ ਜਿਹਾ ਖਿੱਚਿਆ ਉਹਦਾ ਬੈਗ ਵਿੱਚੋਂ ਕੱਟ ਕੇ, ਕੱਟਿਆ ਹੋਇਆ ਬੈਗ।
ਅੱਛਾ, ਨਹੀਂ ਥੱਲੇ ਉਹਨੂੰ ਚੀਰਾ ਪਾਇਆ ਸੀ?
ਹਾਂ, ਚੀਰਾ ਟੇਢਾ ਉਹਨਾਂ ਇੰਝ ਚੀਰਾ ਪਾਤਾ, ਜਿਵੇਂ ਮਿੱਟਾ ਟੰਗ ਕੇ ਇਸ ਤਰ੍ਹਾਂ ਫੜਿਆ ਸੀ ਨਾ, ਡੱਬਾ ਬਹੁਤ ਐਡਾ ਵੱਡਾ ਸੋਨਾ, ਤੇ ਇਸ ਤਰ੍ਹਾਂ ਹੀ ਉਹਨਾਂ ਮੁੜ ਕੇ ਇੱਥੋਂ ਹੀ ਕੱਟ ਕੇ ਡੱਬਾ ਕੱਢ ਲਿਆ। ਤੇ ਮੈਂ ਮੁੜ ਕੇ ਵੀ ਬਹੁਤ ਰੌਲਾ ਪਾਇਆ, ਕੋਈ ਬੱਸ ਉਹਨਾਂ ਵਿੱਚੋਂ ਕੋਈ ਬੰਦਾ ਜਨਾਨੀ ਉਤਰਿਆ ਹੀ ਨਹੀਂ ਬੱਸ ਦੇ ਵਿੱਚੋਂ।
ਅੱਛਾ, ਸਾਰੇ ਰੌਲਾ ਸੁਣਦੇ ਰਹੇ, ਉਤਰੇ?
ਹਾਂ, ਨਾ ਉਤਰੇ ਨਹੀਂ ਗੇ। ਉਹਨਾਂ ਉਸੇ ਵੇਲੇ ਵਿਸਲ ਮਾਰਤੀ, ਬੱਸ ਚੱਲ ਪਈ। ਮੈਂ ਥੱਲੇ ਰੋਂਦੀ ਧੋਂਦੀ ਉਤਰ ਆਈ ਹਾਂ। ਮੈਂ ਮੁੜ ਕੇ ਉੱਥੇ ਬਹਿ ਬੂ ਗਈ ਹਾਂ, ਮੈਨੂੰ ਪਾਣੀ ਪੂਣੀ ਪਤਾ ਨਹੀਂ ਕਿੰਨੇ ਪਿਆਇਆ। ਮੈਂ ਮੁੜ ਕੇ ਕਹਾਂ।
ਕਿੰਨੇ ਲੱਖ ਦੀ ਇਹ ਰਕਮ ਸੀ? ਕੁਛ ਤਾਂ ਪਹਿਲਾਂ ਸੀ, ਕੁਛ ਤੁਸੀਂ ਦੁਬਾਰਾ ਬਣਾਇਆ, ਕਿੰਨਾ ਸੀ ਇਹ ਸਾਰਾ ਸੋਨਾ?
ਇਹ ਸਾਡਾ ਹੈਗਾ ਸੀ ਪਹਿਲਾਂ 5.25 ਲੱਖ ਦਾ ਜਿਹੜਾ, ਹਾਂ, ਪਹਿਲਾਂ 5.25 ਲੱਖ ਦਾ ਸੀਗਾ, 14 ਤੋਲੇ ਸੋਨਾ ਸੀਗਾ। ਬਾਅਦ
ਹੁਣ ਦੇ ਹਿਸਾਬ ਨਾਲ ਤਕਰੀਬ 13-14 ਲੱਖ ਦਾ ਹੈ।
ਹੁਣ ਹਿਸਾਬ ਨਾਲ 15 ਲੱਖ ਨੂੰ ਪਹੁੰਚ ਗਿਆ, ਲੱਖ ਲੱਖ ਰੁਪਈਏ ਹੋ ਗਿਆ। ਤੇ ਅਸੀਂ ਤਾਂ ਗਰੀਬ ਮਾਰੇ ਗਏ। ਤੇ ਮੈਂ ਤਾਂ ਉਦੋਂ ਦੀ ਮੰਜੇ ਤੇ, ਹਿਸਾਬ ਨਾਲ ਤੁਸੀਂ ਵੇਖ ਲਿਆ ਮੇਰਾ ਸਰੀਰ। ਹੁਣ ਮੈਂ ਜੇ ਦਵਾਈਆਂ ਖਾਂਦੀ, ਉਹ ਟੈਨਸ਼ਨ ਨਹੀਂ ਦਿਮਾਗ 'ਚ ਜਾਂਦੀ। ਉਹ ਲੋਡ ਪੈ ਜਾਂਦਾ ਜਦੋਂ ਕੋਈ ਕਰਦਾ। ਜਦੋਂ ਮੈਂ ਜਾਂਦੀ ਦਵਾਈ ਲੈਣ, ਮੇਰੀ ਧੀ ਕੋਲ ਦਵਾਈ ਚੱਲਦੀ ਆ, ਮੈਂ ਜਦੋਂ ਜਾ ਕੇ ਮਖੂ ਗੇਟ ਉਤਰਦੀ ਆ, ਮੇਰਾ ਉਦੋਂ ਉੱਥੇ ਚਾਹੇ ਬੀਪੀ ਵੱਧ ਜਾਂਦਾ ਚਾਹੇ ਘੱਟ ਜਾਂਦਾ, ਵੀ ਮੈਨੂੰ ਇੰਨਾ ਤੇ ਮੇਰਾ ਕਿਸੇ ਮੁਲਾਜ਼ਮ ਨੇ ਸਾਡੇ ਨੇ ਕੋਈ ਸਾਥ ਨਹੀਂ ਦਿੱਤਾ ਕਿਸੇ ਨੇ। ਬਹੁਤ ਅਸੀਂ ਜਾਂਦੇ ਰਹੇ, ਬੜਾ ਅਸੀਂ ਮਹੀਨਾ ਦਿਨ ਧੱਕੇ ਖਾਧੇ ਆ।
ਤੁਸੀਂ ਕਿਹੜੇ ਥਾਣੇ ਜਾਂਦੇ ਰਹੇ? ਤੁਸੀਂ ਆਪ ਜਾਂਦੇ ਰਹੇ?
ਨਾ, ਇਹ ਜਾਂਦੇ ਰਹੇ ਬੰਦੇ, ਮੈਂ ਨਹੀਂ ਜਾਂਦੀ ਰਹੀ।
ਹਾਂ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਬਾਜ ਸਿੰਘ ਜੀ।
ਸਰਦਾਰ ਬਾਜ ਸਿੰਘ ਜੀ, ਤੁਸੀਂ ਇਹ ਸੋਨਾ ਤੁਹਾਡੇ ਘਰ ਦੇ ਪਰਿਵਾਰਕ ਮੈਂਬਰ ਤੋਂ ਖੋਹਿਆ ਗਿਆ, ਲੁੱਟਿਆ ਗਿਆ।
ਹਾਂਜੀ।
ਉਹ ਤੋਂ ਬਾਅਦ ਤੁਸੀਂ ਕੋਈ ਪੁਲਿਸ ਦਰਖਾਸਤ ਦਿੱਤੀ ਕਿ ਕੋਈ ਨਹੀਂ ਦਿੱਤੀ?
ਨਹੀਂ, ਅਸੀਂ ਉਦੋਂ ਜਦੋਂ ਇਹ ਘਰੇ ਆਏ, ਉਦੋਂ ਤੋਂ ਭੱਜ ਨੱਸ ਕੀਤੀ। ਹੋਰ ਮੁੰਡੇ ਤੇ ਸ਼ਹਿਰੋਂ ਵੀ, ਇੱਥੋਂ ਆਪਣੇ ਲਾਗੇ ਲਾਗੇ ਰਿਸ਼ਤੇਦਾਰ ਵੀ, ਉਹਨਾਂ ਨੇ ਭੱਜ ਨੱਸ ਦਾ ਸਾਥ ਬਹੁਤ ਦਿੱਤਾ। ਪੁਲਿਸ ਦੇ ਕੋਲ ਗਏ, ਪੁਲਿਸ ਵਾਲੇ ਘੱਲੇ, ਸੁਨਿਆਰੇ ਦੁਕਾਨ ਤੇ ਘੱਲੇ। ਉੱਥੋਂ ਅਸੀਂ ਮਖੂ ਗੇਟ ਆਏ ਤੇ ਉੱਥੋਂ ਆਪਾਂ ਕੈਮਰੇ ਚੈੱਕ ਕੀਤੇ, ਇਹਨਾਂ ਨੂੰ ਪਤਾ ਲੱਗ ਗਿਆ ਵੀ ਚੋਰੀ ਹੋ ਗਈ।
ਤੇ ਉਸ ਤੋਂ ਬਾਅਦ ਜਾਂਦੇ ਆਉਂਦੇ ਰਹੇ ਹਾਂ ਵੀ ਲਾਰਾ ਲੱਪਾ ਹੀ ਸਾਨੂੰ ਤਾਂ ਰਿਹਾ ਵੀ ਇਸ ਤਰ੍ਹਾਂ ਅੱਜ ਕਰ ਦਿੰਦੇ ਹਾਂ, ਕੱਲ੍ਹ ਕਰ ਦਿੰਦੇ ਹਾਂ, ਹੋ ਜਾਏਗਾ, ਫੜ ਲੈਂਦੇ ਹਾਂ। ਕੋਈ ਸਾਡਾ ਅੱਜ ਤੱਕ ਕੋਈ ਸੁਣਾਈ ਨਹੀਂ ਹੋਈ।
ਇਹ ਅਸਲ 'ਚ ਤੁਹਾਨੂੰ ਪੂਰੀ ਤਰੀਕ ਯਾਦ ਆ, ਕਿਹੜੀ ਤਰੀਕ ਤੇ ਇਹ ਲੁੱਟ ਖੋਹ ਹੋਈ ਸੀ?
14 ਦਸੰਬਰ ਨੂੰ।
ਯਾਨੀ ਦਸੰਬਰ ਮਹੀਨੇ 'ਚ ਹੋਈ ਆ। ਉਸ ਸਮੇਂ ਦੇ ਐਸਐਸ
14 ਦਸੰਬਰ 2:30 ਵਜੇ ਸਾਡਾ ਚੋਰੀ ਹੋਈ।
2:30 ਵਜੇ ਦਿਨੇ ਦੁਪਹਿਰੇ।
ਤੁਸੀਂ ਉਦੋਂ ਐਸਐਸਪੀ ਨੂੰ ਮਿਲੇ? ਉਦੋਂ ਪੁਰਾਣੇ ਐਸਐਸਪੀ ਮੈਡਮ ਸੀ ਇੱਥੇ?
ਹਾਂਜੀ, ਅਸੀਂ ਨਹੀਂ ਮਿਲੇ, ਸਾਡਾ ਰਿਸ਼ਤੇਦਾਰ ਜਵਾਈ ਏ, ਉਹਦੇ ਲਿੰਕ ਨੇ, ਉਹ ਮਿਲਦਾ ਰਿਹਾ ਸਾਨੂੰ। ਉਹ ਕਹਿੰਦਾ ਰਿਹਾ ਵੀ ਲਾਰਾ ਲੱਪਾ ਵੀ ਅੱਜ ਕਰ ਦਿੰਦੇ ਆ, ਕੱਲ੍ਹ ਨੂੰ। ਉਹ ਆਪਣੇ ਆਪਣੇ ਚਮੇਲੀ ਸਾਹਿਬ ਨੂੰ ਆਂਹਦੇ ਰਹੇ ਨੇ, ਉਹ ਅੱਗੋਂ ਲਾਰਾ ਲਾ ਲਾ ਦਿੰਦਾ ਰਿਹਾ, ਇੱਕ ਹੋ ਗਿਆ, ਕਰ ਦਿੰਦੇ ਹਾਂ, ਫੜਦੇ ਆ। ਕੋਈ ਕਿਸੇ ਨੂੰ ਅੱਜ ਤੱਕ ਨਹੀਂ ਫੜਿਆ।
ਤੇ ਥਾਣੇ, ਕਿਹੜੇ ਥਾਣੇ, ਕਿਹੜੇ ਇੰਸਪੈਕਟਰ ਕੋਲ ਜਾਂਦੇ ਰਹੇ?
ਸਿਟੀ ਥਾਣੇ ਜੀ।
ਅੱਛਾ ਜੀ, ਕੌਣ ਇੰਸਪੈਕਟਰ ਕੌਣ ਸੀ?
ਇਹਦਾ ਚਮੇਲੀ ਚ ਕਹਿੰਦੇ ਸੀ ਜੀ ਨਾਂ, ਪੱਕਾ ਨਾਂ ਅਸੀਂ ਨਹੀਂ ਜਾਣਦੇ।
ਅੱਛਾ ਜੀ।
ਤੇ ਉਹਦਾ ਹੀ ਨਾਂ ਲੈਂਦੇ ਸੀ। ਉਹ ਮਿਲਦਾ ਰਿਹਾ ਕਿ ਕੰਮ ਅਸੀਂ ਮੈਂ ਵੀ ਮਿਲਦਾ ਰਿਹਾ, ਜਾਂਦੇ ਰਹੇ ਬੰਦਿਆਂ ਨਾਲ, ਤੇ ਲਾਰਾ ਲੱਪਾ ਹੀ ਸਾਨੂੰ ਰਿਹਾ, ਕੋਈ ਸਾਡਾ ਅੱਜ ਤੱਕ ਹੱਲ ਨਹੀਂ ਹੋਇਆ।
ਨਹੀਂ, ਤੁਹਾਡੇ ਕੋਲੋਂ ਦਰਖਾਸਤ ਫੜੀ ਹੈ ਜਾਂ ਉਹਨਾਂ ਨੇ ਦਰਖਾਸਤ ਲਿਖੀ, ਕੋਈ ਪਰਚਾ ਦਰਜ ਕੀਤਾ?
ਹਾਂਜੀ, ਕੀਤੀ ਪਹਿਲਾਂ ਇੱਕ ਲਿਖਾ ਕੇ, ਇੱਕ ਅਸੀਂ ਡਬਲ ਘਰੇ ਰੱਖੀ। ਪਹਿਲੀ ਉਹਨਾਂ ਆਖਿਆ ਜੀ ਉਹ ਅਗਾਂਹ ਪਿਛਾਂਹ ਹੋ ਗਈ, ਦੁਬਾਰਾ ਫਿਰ ਅਸੀਂ ਦਿੱਤੀ। ਕੋਈ ਸਾਡਾ ਅੱਜ ਤੱਕ ਪਰਚਾ ਹੀ ਨਹੀਂ ਸਾਨੂੰ ਤਾਂ ਪਤਾ ਵੀ ਦਰਜ ਉਹਨਾਂ ਕੀਤਾ। ਦਰਖਾਸਤਾਂ ਦੋ ਦੋ ਦਿੱਤੀਆਂ ਨੇ।
ਕੋਈ ਤੁਸੀਂ ਉਦੋਂ ਮੀਡੀਆ ਦੇ ਵਿੱਚ ਖਬਰਾਂ ਲਵਾਈਆਂ ਹੋਣ?
ਨਹੀਂ ਜੀ, ਕੋਈ ਲਵਾਈ ਨਹੀਂ। ਸਾਨੂੰ ਇਹ ਸੀ ਮੇਨ ਵੀ ਉਹ ਆਂਦੇ ਤੁਹਾਡਾ ਲੱਭ ਦਿੰਦੇ ਆ, ਲੱਭ ਦਿੰਦੇ ਆ।
ਜਿਵੇਂ ਸੀਸੀਟੀਵੀ ਜਿਹੜੇ ਤਸਵੀਰਾਂ ਆਈਆਂ ਸਾਹਮਣੇ ਸੀਸੀਟੀਵੀ ਦੇ ਕੈਮਰਿਆਂ ਦੀਆਂ, ਉਹਦੇ ਵਿੱਚ ਉਹ ਨੰਗੇ ਮੂੰਹ ਜਨਾਨੀਆਂ ਨੇ, ਤੇ ਕੋਈ ਤੁਸੀਂ ਪੁਲਿਸ ਨੂੰ ਕਿਹਾ ਨਹੀਂ ਭਾਈ ਨੰਗਾ ਮੂੰਹ ਹੈ ਦੀ ਕੋਈ ਤਫਤੀਸ਼ ਕਰੋ?
ਹਾਂਜੀ ਹਾਂਜੀ, ਹਾਂਜੀ। ਪੁਲਿਸ ਨੂੰ ਵੀ ਸਾਰੀਆਂ ਵੀਡੀਓ ਦਿੱਤੀਆਂ ਨੇ, ਅਫਸਰਾਂ ਨੂੰ ਵੀ ਦਿੱਤੀਆਂ ਨੇ, ਐਸਐਸਪੀ ਤੀਕਰ ਆਪਣੇ ਜਵਾਈ ਨੇ ਉਹਨਾਂ ਨੂੰ ਵੀ ਦਿੱਤੀਆਂ ਨੇ, ਇਹਨੂੰ ਇੰਸਪੈਕਟਰ ਨੂੰ ਸਾਰੀਆਂ ਦਿੱਤੀਆਂ ਨੇ। ਸਾਡਾ ਕੋਈ ਇੱਥੇ ਅਜੇ ਤੱਕ ਹੱਲ ਹੀ।
ਨਹੀਂ, ਤੁਸੀਂ ਹਰਿੰਦਰ ਸਿੰਘ ਚਮੇਲੀ ਐਸਐਚਓ ਫਿਰੋਜ਼ਪੁਰ ਸਿਟੀ ਦਾ ਨਾਂ ਤਾਂ ਲੈਂਦੇ ਹੋ, ਇਹ ਜਿਹੜੀਆਂ ਵੀਡੀਓ ਸਾਰੀਆਂ ਇਹ ਉਹਨਾਂ ਹੀ ਕੱਢੀਆਂ ਹੋਣਗੀਆਂ?
ਹਾਂਜੀ ਹਾਂਜੀ, ਉਹਨਾਂ ਨੂੰ ਦਿੱਤੀਆਂ ਨੇ।
ਨਹੀਂ ਨਹੀਂ, ਉਹਨਾਂ ਨੇ ਆਪ ਲੱਭੀਆਂ ਕਿ ਤੁਸੀਂ ਲੱਭੀਆਂ?
ਨਹੀਂ, ਅਸੀਂ ਲੱਭੀਆਂ ਨਹੀਂ ਜੀ, ਸਾਡੇ ਨਾਲ ਆਪਣੇ ਮੁੰਡੇ ਨੇ ਸਾਰਾ, ਜਿਵੇਂ ਇਹਨਾਂ ਆਖਿਆ ਵੀ ਕੈਮਰੇ ਚੈੱਕ ਕਰੋ, ਉਵੇਂ ਕੈਮਰੇ ਚੈੱਕ ਕਰ ਕਰਕੇ ਉਹਨਾਂ ਨੂੰ ਸਾਰੀਆਂ ਵਿਖਾਈਆਂ ਨੇ।
ਪੁਲਿਸ ਨੇ ਆਪ ਕੁਝ ਨਹੀਂ ਕੀਤਾ?
ਨਹੀਂ, ਆਪ ਨਹੀਂ ਕੀਤਾ। ਇਹ ਸਾਰੇ ਸਾਡੇ ਲਿੰਕ ਵਾਲੇ ਮੁੰਡਿਆਂ ਨੇ, ਰਿਸ਼ਤੇਦਾਰਾਂ ਨੇ, ਮੁੰਡੇ ਦੇ ਸੱਜਣਾ ਨੇ ਬਾਜ਼ਾਰ ਤੋਂ ਲੈ ਕੇ ਸਭ ਚੈੱਕ ਕੀਤੇ ਨੇ। ਉਵੇਂ ਜਿਵੇਂ ਫੋਟੋ ਆਉਂਦੀਆਂ ਨੇ ਉਹ ਨੋਟ ਕੀਤੀ ਗਏ ਨੇ, ਉਹਨਾਂ ਨੇ ਵਿਖਾਉਂਦੇ ਰਹੇ ਨੇ, ਪੁਲਿਸ ਨੇ ਨਹੀਂ ਕੀਤਾ ਕੋਈ।
ਇਹ ਵੱਡੀ ਇੱਕ ਲੁੱਟ ਆ, ਵੱਡਾ ਘਾਟਾ ਆ, ਤੇ ਤੁਸੀਂ ਕੀ ਮੰਗ ਕੀ ਤੁਹਾਡੀ?
ਹਾਂਜੀ ਹਾਂਜੀ। ਮੰਗ ਇਹੋ ਹੀ, ਸਾਨੂੰ ਤਾਂ ਲਾਰਾ ਇਹ ਵੀ ਤੁਹਾਡਾ ਸੋਨਾ ਲੱਭ ਦਿੰਦੇ ਆ, ਤੇ ਸਾਨੂੰ ਤਾਂ ਇਹ ਸੀ ਵੀ ਸਾਡਾ ਹੱਕ ਦਾ ਬਣਿਆ ਵੀ ਸਾਡਾ ਮਿਲ ਜਾਏਗਾ, ਤੇ ਸਾਨੂੰ ਨਹੀਂ ਮਿਲਿਆ ਜੀ। ਅਸੀਂ ਤਾਂ ਚੁੱਪ ਕਰਕੇ ਫਿਰ ਬਹਿਣਾ ਸੀ, ਅਸੀਂ ਬਹਿ ਗਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਨਵੇਂ ਐਸਐਸਪੀ ਜਾਂ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਅਸੀਂ ਤਾਂ ਕੀ ਜੀ ਕਹਿੰਦੇ, ਸਾਡਾ ਜੇ ਸਾਡੀ ਚੀਜ਼ ਹੱਕ ਦੀ ਗੁੰਮ ਹੋਈ, ਸਾਨੂੰ ਮਿਲ ਜੇ, ਲੱਭ ਦੇਣ, ਉਹਨਾਂ ਦਾ ਧੰਨਵਾਦ ਹੈ।
ਸੋ ਤੁਸੀਂ ਦੇਖਿਆ ਹੈ ਕਿ ਪਰਿਵਾਰ ਨੇ 14-15 ਲੱਖ ਦਾ ਨੁਕਸਾਨ ਖਾਧਾ ਆ। ਪਰਿਵਾਰ ਕੋਲੇ ਸੋਨਾ ਹੁੰਦਾ, ਉਹਨਾਂ ਦੀ ਨੂੰਹ ਦਾ ਸੋਨਾ ਹੈ ਤੇ ਉਹਦੇ ਵਿੱਚ ਉਹ ਆਪਦੇ ਕੋਲੋਂ ਪੈਸੇ ਪਾ ਕੇ ਸੋਨਾ ਹੋਰ ਵਧਾਉਣਾ ਚਾਹੁੰਦੇ। ਹਰ ਘਰ ਕਰਦਾ, ਹਰ ਘਰ ਹੀ ਜਿਹੜਾ ਹੈ ਇਹ ਵਾਲਾ ਖਜ਼ਾਨਾ ਸਾਡਾ ਇੱਕ ਸਾਂਭ ਕੇ ਰੱਖਦਾ, ਪਰ ਇਸ ਪਰਿਵਾਰ ਨਾਲ ਲੁੱਟ ਹੋਈ ਹੈ ਤੇ ਵੱਡੀ ਗੱਲ ਇਹ ਹੈ ਕਿ ਪੁਲਿਸ ਨੇ ਇਸ ਮਾਮਲੇ 'ਚ ਕੀਤਾ ਹੀ ਕੁਝ ਨਹੀਂ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਉਸ ਵੇਲੇ ਹਰਿੰਦਰ ਸਿੰਘ ਚਮੇਲੀ ਐਸਐਚਓ ਫਿਰੋਜ਼ਪੁਰ ਸਿਟੀ ਹੁੰਦੇ ਸੀ ਤੇ ਐਸਐਸਪੀ ਫਿਰੋਜ਼ਪੁਰ ਨੂੰ ਵੀ ਜਾ ਕੇ ਮਿਲੇ ਨੇ, ਅੱਜ ਤੱਕ ਇਹਨਾਂ ਦੀ ਦਰਖਾਸਤ ਹੀ ਨਹੀਂ ਲਈ ਗਈ। ਸੋ ਕੈਸਾ ਪ੍ਰਸ਼ਾਸਨ ਜਿਹੜਾ ਹੈ ਇਸ ਸਰਕਾਰ ਦੇ ਵਿੱਚ ਆ। ਅੱਜ ਇਹਨਾਂ ਦੀ ਮੰਗ ਆ ਸਰਕਾਰ ਤੋਂ ਕਿ ਇਹਨਾਂ ਦਾ ਜਿਹੜੀ ਉਹ ਲੁੱਟ ਹੋਈ ਆ, ਜਿਹੜੀਆਂ ਸੀਸੀਟੀਵੀ ਫੁਟੇਜ ਤੁਸੀਂ ਦੇਖਿਆ ਨਾਲ ਨਾਲ ਉਹਨਾਂ ਦੀਆਂ ਸ਼ਰੇਆਮ ਉਹਨਾਂ ਦੇ ਚਿਹਰੇ ਨੰਗੇ ਸਾਹਮਣੇ ਆ ਰਹੇ ਆ। ਤੇ ਬੀਤੇ ਕੱਲ ਪਰਸੋਂ ਵੀ ਸਿਟੀ ਫਿਰੋਜ਼ਪੁਰ ਦੇ ਐਸਐਚਓ ਜਿਹੜੇ ਹੈਗੇ ਉਹਨਾਂ ਨੇ ਇਹ ਤਿੰਨ ਔਰਤਾਂ ਲੁੱਟ ਖੋਹ ਵਾਲੀਆਂ ਫੜੀਆਂ। ਹੋ ਸਕਦਾ ਕਿ ਇਹੀ ਹੋਣ, ਇਹ ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ, ਪਰ ਕੀ ਇਹਨਾਂ ਔਰਤਾਂ ਦੇ ਕੋਲੋਂ ਕੀ ਇਹ ਵੀ ਸੋਨਾ ਜਿਹੜਾ ਕੀ ਬਰਾਮਦ ਹੁੰਦਾ ਜਾਂ ਉਹ ਔਰਤਾਂ ਹੋਰ ਨੇ, ਇਹ ਸਮਾਂ ਦੱਸੂਗਾ। ਫਿਲਹਾਲ ਸੋਨਾ ਜਿਹੜਾ ਆ ਉਹ ਇਹਨਾਂ ਨੂੰ ਵਾਪਸ ਇਸ ਪਰਿਵਾਰ ਨੂੰ ਮਿਲਣਾ ਚਾਹੀਦਾ।